ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਵਿੱਚ ਇੱਕ ਹੈਂਡੀਕੈਪਟ ਆਟੋ ਡਰਾਈਵਰ ਤੇ ਹਮਲਾ ਕਰਨ ਦਾ ਦੋਸ਼ ਲੱਗ ਰਿਹਾ ਹੈ। ਇਸ ਸੰਬੰਧੀ ਦੋ ਵਿਅਕਤੀਆਂ ਅਤੇ ਦੋ ਅਣਪਛਾਤੇ ਵਿਅਕਤੀਆਂ ਖਿਲਾਫ ਥਾਣਾ ਕੋਤਵਾਲੀ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਹੈ, ਜਿਸ ਦੇ ਸਬੰਧ ਵਿੱਚ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ ਹੈ ਅਤੇ ਦੋ ਅਣਪਛਾਤੇ ਵਿਅਕਤੀਆਂ ਨੂੰ ਫੜਨ ਲਈ ਯਤਨ ਜਾਰੀ ਹੈ। ਆਓ ਕੀ ਕਹਿੰਦੇ ਹਨ ਡੀਐਸਪੀ ਸੰਦੀਪ ਸਿੰਘ ਭਾਟੀ।
ਸੋਸ਼ਲ ਮੀਡੀਆ ਤੇ ਵਾਇਰਲ ਹੋਈ ਵੀਡੀਓ ਵਾਇਰਲ ਹੋਈ ਸੀ, ਜਿਸ ਵਿੱਚ ਇੱਕ ਈ ਰਿਕਸ਼ਾ ਹੈਂਡੀਕੈਪਡ ਜਿਹੜਾ ਡਰਾਈਵਰ ਦੀ ਕੁੱਟਮਾਰ ਸੰਬੰਧੀ ਸੀਗਾ, ਜੋ ਅਸੀਂ ਇਹ ਹੈਂਡੀਕੈਪਡ ਡਰਾਈਵਰ ਨੂੰ ਟਰੇਸ ਕੀਤਾ ਤਾਂ ਜਿਹਦਾ ਨਾਮ ਹਰਜੀਤ ਸਿੰਘ ਸਨ of Gurdev Singh ਵਾਸੀ ਅਮਰਪੁਰਾ ਬਸਤੀ, ਜਿਸ ਨੂੰ ਅੱਜ ਬੁਲਾ ਕੇ ਹਰਜੀਤ ਸਿੰਘ ਦੇ ਬਿਆਨ ਤੇ ਮੁਕੱਦਮਾ ਦਰਜ ਕੀਤਾ ਗਿਆ, ਜਿਸ ਵਿੱਚ ਹਰਜੀਤ ਸਿੰਘ ਨੇ ਦੱਸਿਆ ਕਿ ਮਿਤੀ ਵੀਹ ਛੇ ਦੋ ਹਜ਼ਾਰ ਪੱਚੀ ਨੂੰ ਜਦੋਂ ਉਹ ਸਵਾਰੀਆਂ ਲੈ ਕੇ ਜਾ ਰਿਹਾ ਸੀ ਤਾਂ ਹ- ਪਾਰਕਿੰਗ ਵਾਲੀ ਜਗ੍ਹਾ ਤੇ ਉਸ ਦੀ ਜੋਗਾ ਸਿੰਘ ਅਤੇ ਗੌਰਵ ਜੋਸ਼ੀ ਤੇ ਦੋ ਤਿੰਨ ਨਾਮਲੂਮ ਵਿਅਕਤੀਆਂ ਨੇ ਉਸ ਦੀ ਕੁੱਟਮਾਰ ਕੀਤੀ, ਜੋ ਅੱਜ ਅਸੀਂ ਕੋਤਵਾਲੀ ਠਾ- ਮੁਕਾ- ਥਾਣੇ ਵਿਖੇ ਮੁਕੱਦਮਾ ਦਰਜ ਕਰਕੇ ਜਿਹੜਾ ਜੋਗਾ ਸਿੰਘ ਤੇ ਗੌਰਵ ਜੋਸ਼ੀ ਨੂੰ ਇਸ ਵਿੱਚ ਗ੍ਰਿਫਤਾਰ ਕੀਤਾ ਜਾ ਰਿਹਾ ਹੈ ਤੇ ਦੋ ਤਿੰਨ ਨਾਮਲੂਮ ਜਿਹੜੇ ਰਹਿੰਦੇ ਵੰਦੀ ਉਹਨਾਂ ਨੂੰ ਜਲਦੀ ਗ੍ਰਿਫਤਾਰ ਕੀਤਾ ਜਾਵੇਗਾ। ਇਸ ਵਿੱਚ ਅਸੀਂ ਹਰਜੀਤ ਸਿੰਘ ਨੂੰ ਹਦਾਇਤ ਕੀਤੀ ਗਈ ਹੈ ਕਿ ਉਹ ਲਾਇਸੈਂਸਿੰਗ ਅਥਾਰਟੀ ਤੋਂ ਲਾਇਸੈਂਸ ਜਾਰੀ ਕਰਾ ਕੇ ਇਸ ਵਿੱਚ ਆਪਣੀ ਡਰਾਈਵਿੰਗ ਕਰੇ।